ਹਾਂਜੀ, ਬਹੁਤ ਛੋਟੀ ਜੀ ਨੰਨੀ ਪਿਆਰੀ ਚਿੜੀ, ਇੰਜੀਨੀਅਰ ਚਿੜੀ। ਇਸ ਚਿੜੀ ਨੂੰ ਪਤਾ ਹੈ ਕਿ ਇਸ ਦਰਖਤ ਦੇ ਪੱਤੇ ਦੀ ਉਮਰ ਕਿੰਨੀ ਹੈ। ਇੱਕ ਪੱਤੇ ਨੂੰ ਲਪੇਟ ਕੇ ਇਹਨੇ ਆਪਣਾ ਆਲ੍ਹਣਾ ਬਣਾਇਆ ਅਤੇ ਉਹਦੇ ਵਿੱਚ ਆਂਡੇ ਰੱਖ, ਆਂਡਿਆਂ ਦੀ ਸਕਾਈ ਕਰਕੇ ਬੱਚੇ ਕੱਢ ਲਏ ਨੇ। ਹੁਣ ਮਾਤਾ ਪਿਤਾ ਦੋਨੋਂ ਇਹਨਾਂ ਦੀ ਸੇਵਾ ਵਿੱਚ, ਇਹਨਾਂ ਨੂੰ ਚੋਗਾ ਦੇਣ ਵਿੱਚ ਰੁੱਝੇ ਹੋਏ ਨੇ। ਬਾਰੀ ਨਾਲ ਇਹਨਾਂ ਵਾਸਤੇ ਜੋ ਸਹੀ ਅਨਾਜ ਹੈ ਜਾਂ ਚੋਗਾ ਹੈ, ਲੈ ਕੇ ਆਉਂਦੇ ਨੇ ਅਤੇ ਬੱਚੇ ਵੀ ਕੁਦਰਤੀ ਗੁਣ ਲੈ ਕੇ ਪੈਦਾ ਹੋਏ ਨੇ। ਇਹਨਾਂ ਨੂੰ ਪੈਦਾ ਹੁੰਦੇ ਹੀ ਇੰਨੀ ਕੁ ਸਮਝ ਹੈ ਕਿ ਆਪਣਾ ਜਿੱਥੇ ਆਲ੍ਹਣਾ ਹੈ, ਜਿੱਥੇ ਰਹਿੰਦੇ ਨੇ, ਉਹ ਗੰਦਾ ਨਹੀਂ ਕਰਨਾ। ਹੁਣ ਇਹ ਜਦੋਂ ਇਹਨਾਂ ਨੂੰ ਪੋਟੀ ਆਉਂਦੀ ਹੈ ਤਾਂ ਉਦੋਂ ਜਾਂ ਮਾਂ-ਬਾਪ ਨੇੜੇ ਹੁੰਦੇ ਹਨ, ਉਸ ਹਿਸਾਬ ਨਾਲ ਇਹ ਆਪਣਾ ਪਿੱਛਾ ਘੁਮਾ ਕੇ ਪੋਟੀ ਕਰਦੇ ਹਨ ਅਤੇ ਇਹਨਾਂ ਦੇ ਮਾਂ-ਬਾਪ ਜੋ ਚਿੜੀਆਂ ਹਨ, ਉਹ ਉਸ ਪੋਟੀ ਨੂੰ ਲਿਜਾ ਕੇ ਬਾਹਰ ਸੁੱਟ ਦਿੰਦੇ ਨੇ ਅਤੇ ਇਹਨਾਂ ਨੂੰ ਚੋਗਾ ਦਿੰਦੇ ਨੇ। ਹੁਣ ਇੱਕ ਪੱਤਾ ਉੱਪਰ ਲਪੇਟਿਆ ਹੋਇਆ ਹੈ ਤੇ ਦੂਸਰਾ ਪੱਤਾ ਥੱਲੇ ਇੱਕ ਬਰਾਂਡੇ ਦਾ ਕੰਮ ਕਰਦਾ ਹੈ, ਜਿੱਥੇ ਚੋਗਾ ਦੇਣ ਵਾਲੀ ਚਿੜੀ ਆਰਾਮ ਨਾਲ ਬੈਠ ਸਕਦੀ ਹੈ ਅਤੇ ਇਹਨਾਂ ਨੂੰ ਚੋਗਾ ਦੇ ਸਕਦੀ ਹੈ। ਹੁਣ ਦੇਖਿਓ, ਇੱਕ ਬੱਚਾ ਇਹ ਜਿਹੜਾ ਫਸਟ ਵੱਡਾ ਨਜ਼ਰ ਆ ਰਿਹਾ ਹੈ, ਇਹ ਘੁੰਮੂਗਾ ਅਤੇ ਪੋਟੀ ਦੀ ਇਹਨੂੰ ਹਾਜਤ ਹੋਈ ਹੈ। ਉਸੇ ਟਾਈਮ ਚਿੜੀ ਨੇ ਪੋਟੀ ਫੜ ਕੇ ਬਾਹਰ ਡਿਸਟਰੋਏ ਸਿੱਟ ਦੇਣੀ ਹੈ, ਜੋ ਵੀ ਕਰਨਾ ਹੈ। ਯਾਨੀ ਕਿ ਆਲ੍ਹਣੇ ਨੂੰ ਸਾਫ਼ ਸੁਥਰਾ ਇਹਨਾਂ ਨੇ ਰੱਖਣਾ ਕੁਦਰਤ ਵੱਲੋਂ ਹੀ ਸਿੱਖਿਆ ਹੋਇਆ ਹੈ। ਪਰ ਇੱਕ ਇਨਸਾਨ ਹੈ ਇਹ। ਹੁਣ ਬਾਪ ਉਹਨਾਂ ਵਾਸਤੇ ਇੱਕ ਸੁੰਡੀ ਲੈ ਕੇ ਆਇਆ ਹੈ ਤੇ ਮਾਂ ਜਿਹੜੀ ਹੈ, ਉਹਨੂੰ ਪਤਾ ਹੈ ਕਿ ਬੱਚੇ ਦੇ ਮੂੰਹ ਵਿੱਚ ਕਿਸ ਤਰ੍ਹਾਂ ਪਾਉਣੀ ਹੈ। ਉਹਨੇ ਸਜਾ ਕੇ ਉਹਨੂੰ ਉਹਦੇ ਬੱਚੇ ਦੇ ਮੂੰਹ ਵਿੱਚ ਪਾਤੀ। ਹੁਣ ਇਹ ਬੱਚੇ ਨੇ ਪੋਟੀ ਕੀਤੀ, ਉਹ ਲੈ ਕੇ ਬਾਹਰ ਉੱਡ ਗਈ। ਇਹ ਇੰਜੀਨੀਅਰ, ਕੁਦਰਤੀ ਇੰਜੀਨੀਅਰ, ਪਰ ਇਨਸਾਨ ਕਿੱਥੇ ਖੜਾ ਹੈ, ਇਹਦੇ ਬਾਰੇ ਸੋਚਣਾ ਪਵੇ।